ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਇੱਕ ਸਿੱਖਿਆ ਦਾ ਇੱਕ ਵਿਅੰਗ ਆਪ ਜੀ ਨਾਲ ਸਾਂਝਾ ਕੀਤਾ ਜਾਵੇ ਕਿ ਅਸੀਂ ਜੱਟ ਹੁੰਦੇ ਹਾਂ। ਪੜ੍ਹਿਓ ਜ਼ਰੂਰ ਤੇ ਇੱਕ ਵਾਰ ਇਹਨਾਂ ਹਾਲਾਤਾਂ ਤੇ ਗੌਰ ਵੀ ਜ਼ਰੂਰ ਕਰਿਓ। ਮੈਂ ਇੱਕ ਜੱਟ ਦੀ ਧੀ ਹਾਂ। ਮੇਰਾ ਪਿਓ ਸਰਦਾਰ ਸੀ, ਪ੍ਰਵਾਸੀ ਮਜ਼ਦੂਰਾਂ ਦਾ ਸਰਦਾਰ। ਉਂਝ ਜਦੋਂ ਤੋਂ ਮੈਂ ਸੁਰਤ ਸੰਭਾਲੀ, ਮੇਰੇ ਬੇਬੇ ਬਾਪੂ ਨੂੰ ਹਮੇਸ਼ਾ ਕਰਜ਼ੇ ਦੀਆਂ ਗੱਲਾਂ ਕਰਦੇ ਹੀ ਸੁਣਿਆ। ਜ਼ਮੀਨ ਠੇਕੇ ਤੇ ਲੈਣੀ ਹੁੰਦੀ ਜਾਂ ਯੂਰੀਆ ਖਰੀਦਣਾ ਹੁੰਦਾ, ਸਪਰੇਅ ਕਰਨੀ ਹੁੰਦੀ ਜਾਂ ਨਾਨਕੀ ਸ਼ੱਕ ਪੂਰਨਾ ਹੁੰਦਾ, ਹਰ ਵਾਰ ਬਾਪੂ ਦਾ ਅੰਗੂਠਾ ਸ਼ਾਹੂਕਾਰ ਦੀ ਵਹੀ ਤੇ ਲੱਗਦਾ ਸੀ। ਹਰ ਛਮਾਹੀ ਭਰਵੀਂ ਫਸਲ ਹੋਣੀ, ਟਰਾਲੀਆਂ ਭਰ ਭਰ ਮੰਡੀਆਂ ਵੱਲ ਜਾਣੀਆਂ, ਪਰ ਛਮਾਹੀ ਮਾਂ ਆਖਦੀ, ਐਤਕੀ ਮੈਂ ਵੀ ਆਉਣ ਜਾਣ ਨੂੰ ਨਵਾਂ ਸੂਟ ਲੈਣਾ ਹੈ। ਪਰ ਮਾਂ ਦੇ ਜਿਉਂਦੇ ਜੀ ਉਹ ਛਮਾਹੀ ਕਦੇ ਨਾ ਆਈ। ਪਿਆਰਿਓ, ਜ਼ਮੀਨ ਜਾਇਦਾਦ ਜਿਸ ਵੇਲੇ ਅਸੀਂ ਫਸਲ ਬੀਜਦੇ ਹਾਂ, ਸਭ ਤੋਂ ਪਹਿਲਾਂ ਅਸੀਂ ਉਹਨੂੰ ਵਾਹੁਣ 'ਤੇ ਜ਼ੋਰ ਲਾਉਂਦੇ ਹਾਂ, ਵੱਧ ਤੋਂ ਵੱਧ ਵਾਹੀ ਹੋ ਜਾਵੇ। ਉਸ ਤੋਂ ਬਾਅਦ ਪਿਆਰਿਓ ਚੰਗਾ ਬੀਜ, ਚੰਗੇ ਬੀਜ ਤੋਂ ਬਾਅਦ ਖਾਦਾਂ, ਰੇਹਾਂ ਸਪਰੇਆਂ ਦੀ ਟਰਾਲੀ ਆੜ੍ਹਤੀਏ ਤੋਂ ਭਰਵਾ ਕੇ ਜਦੋਂ ਲਿਆ ਕੇ ਅਸੀਂ ਖੜ੍ਹੀ ਕਰ ਲੈਂਦੇ ਹਾਂ, ਫਿਰ ਜਿੰਨਾ ਚਿਰ ਉਹਦੇ ਵਿੱਚ ਪਾਇਆ ਪਿਆ ਸਾਰਾ ਮਟੀਰੀਅਲ ਜੋ ਕਿ ਸਾਨੂੰ ਆੜ੍ਹਤੀਏ ਨੇ ਬਖਸ਼ਿਸ਼ ਕੀਤਾ ਹੈ ਕਿ ਇਹ ਪਾਉਣਾ ਹੈ, ਇਹਦੇ ਨਾਲ ਰੰਗ ਕਾਲਾ ਹੋ ਜਾਵੇਗਾ, ਇਹਦੇ ਨਾਲ ਫਸਲ ਚੰਗੀ ਹੋ ਜਾਏਗੀ, ਇਹ ਝਾੜ ਵਧਾ ਦੇਵੇਗੀ, ਇਹਦੇ ਨਾਲ ਟਿਲਟ ਵਰਗੀਆਂ ਦਵਾਈਆਂ, ਇਹਦੇ ਨਾਲ ਤੁਹਾਡੀ ਚਮਕ ਬਣ ਜਾਏਗੀ, ਤੁਹਾਡੀ ਫਸਲ ਵਧੀਆ ਮੰਡੀ ਦੇ ਵਿੱਚ ਵਿਕੇਗੀ। ਪਿਆਰਿਓ, ਇਹ ਸਾਰਾ ਕੁਛ ਫਾਰਮੂਲਾ ਜਦੋਂ ਉਸਨੇ ਵਰਤ ਲੈਣਾ ਤੇ ਪਿਆਰਿਓ ਉਸ ਵੇਲੇ ਸਾਡੇ ਬਾਪੂ ਨੇ ਆਖਣਾ ਕਿ ਜੋ ਵਧਿਆ ਘਟਿਆ ਹੈ ਇਹਨੂੰ ਜ਼ਮੀਨ ਦੇ ਵਿੱਚ ਸੁੱਟ ਦਿੱਤਾ ਜਾਵੇ ਤਾਂ ਕਿ ਕੁਝ ਨਾ ਕੁਝ ਤਾਂ ਫਾਇਦਾ ਹੋਵੇਗਾ। ਪਰ ਪਿਆਰਿਓ, ਪਿੱਛੇ ਥੋੜ੍ਹਾ ਜਿਹਾ ਚੱਲੀਏ, ਜਿਸ ਵੇਲੇ ਪਿੰਡਾਂ ਦੇ ਵਿੱਚ ਇੱਕ ਦੁਕਾਨ ਕੱਪੜੇ ਦੀ ਹੋਣੀ, ਇੱਕ ਦੋ ਦੁਕਾਨਾਂ ਸੌਦੇ ਦੀਆਂ ਹੋਣੀਆਂ, ਸੌਦੇ ਵਾਲੇ ਤੋਂ ਸੌਦਾ ਲਈ ਜਾਣਾ, ਕੱਪੜੇ ਵਾਲੇ ਤੋਂ ਕੱਪੜਾ ਲੈ ਲੈਣਾ, ਔਰ ਇੱਕ ਅੱਧਾ ਡਾਕਟਰ ਪਿੰਡਾਂ ਦੇ ਵਿੱਚ ਹੁੰਦਾ ਸੀ ਜਿਹਦੇ ਕੋਲੋਂ ਦਵਾਈ ਲੈਣੀ, ਅਤੇ ਇੰਨਾ ਲੋਕ ਬਿਮਾਰ ਵੀ ਨਹੀਂ ਸੀ ਪੈਂਦੇ, ਕਿਉਂਕਿ ਫਸਲਾਂ ਦੇ ਵਿੱਚ ਰੇਹਾਂ ਸਪਰੇਆਂ ਖਾਦਾਂ ਵਗੈਰਾ ਬਹੁਤ ਘੱਟ ਪੈਂਦੀਆਂ ਸੀ ਅਤੇ ਫਸਲਾਂ ਮਜ਼ਬੂਤ ਹੁੰਦੀਆਂ ਸੀ ਅਤੇ ਹੱਥੀਂ ਕੰਮ ਕਰਕੇ ਘੱਟੋ ਘੱਟ ਲੋਕ ਬਿਮਾਰ ਬਹੁਤ ਘੱਟ ਹੁੰਦੇ ਸੀ। ਅਤੇ ਉਸ ਵੇਲੇ ਪਿਆਰਿਓ ਨਗਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਜਦੋਂ ਕਿਤੇ ਫਸਲ ਵੇਚਣੀ ਹੋਣੀ, ਉਦੋਂ ਸ਼ਹਿਰ ਦੇ ਵਿੱਚ ਗੱਡਾ ਲੈ ਕੇ ਜਾਣਾ ਅਤੇ ਗੱਡਾ ਲੱਦ ਕੇ ਜਦੋਂ ਮੰਡੀ ਦੇ ਵਿੱਚ ਲਾਹ ਕੇ ਨੋਟਾਂ ਦੀ ਗੱਠੀ ਹਰੇ ਟਰੈਕਟਰ ਵਾਲੀ ਪੰਜਾਂ ਦੇ ਨੋਟਾਂ ਦੀ ਘਰ ਲੈ ਕੇ ਆਉਣੀ, ਸਾਰੇ ਪਰਿਵਾਰ ਨੇ ਪੁੱਠਿਆਂ ਸਿੱਧਿਆਂ ਕਰਕੇ ਵੇਖਣੀ। ਪਰ ਪਿਆਰਿਓ, ਇਸ ਚੀਜ਼ ਨੂੰ ਅਸੀਂ ਨਹੀਂ ਸੀ ਤੱਕਦੇ, ਇਸ ਚੀਜ਼ ਨੂੰ ਸ਼ਹਿਰਾਂ ਵਾਲੇ ਲੋਕ ਜਿਹੜੇ ਸੀ ਉਹ ਤੱਕਦੇ ਸੀ ਕਿ ਸਾਡੇ ਤੱਕ ਨਾ ਤਾਂ ਜ਼ਿਮੀਂਦਾਰ ਆਉਂਦਾ ਹੈ, ਨਾ ਸਾਡੇ ਕੋਲੋਂ ਕੁਝ ਖਰੀਦਦਾ ਹੈ। ਸ਼ਹਿਰਾਂ ਵਾਲੇ ਸ਼ਹਿਰਾਂ ਵਿੱਚ ਹੀ ਬਸ ਸੌਦੇ ਵਾਲਾ ਜਿਹੜਾ ਹੈ ਉਹ ਡਾਕਟਰ ਤੋਂ ਦਵਾਈ ਲੈ ਆ, ਡਾਕਟਰ ਦਵਾਈ ਦੀ ਬਜਾਏ ਉਹਦੇ ਕੋਲੋਂ ਸੌਦਾ ਲੈ ਆ। ਇਸੇ ਤਰ੍ਹਾਂ ਆਪੋ ਆਪਣਾ ਵਪਾਰ ਚੱਲਦਾ ਸੀ। ਜਿਹੜਾ ਨਗਰਾਂ ਦਾ, ਪਿੰਡਾਂ ਦਾ ਜਿਹੜਾ ਜੱਟ ਸੀ, ਉਹ ਅਜੇ ਤੱਕ ਸ਼ਹਿਰਾਂ ਵਿੱਚ ਨਹੀਂ ਸੀ ਵੜਿਆ ਅਤੇ ਸ਼ਹਿਰਾਂ ਨਾਲੋਂ ਪਿੰਡਾਂ ਦੀ ਜ਼ਿੰਦਗੀ ਜਿਹੜੀ ਉਹ ਖੁਸ਼ਹਾਲ ਸੀ। ਹੁਣ ਪਿਆਰਿਓ, ਇੱਕ ਪੜ੍ਹਿਆ ਲਿਖਿਆ ਲਾਲਿਆਂ ਦਾ ਬੱਚਾ ਉੱਠਿਆ, ਇੰਨੀ ਉੱਚੀ ਵਿੱਦਿਆ ਪੜ੍ਹੀ, ਕਹਿਣ ਲੱਗਾ, ਬਾਪੂ ਜੀ ਤੁਸੀਂ ਕਹਿੰਦੇ ਹੋ ਪਿੰਡਾਂ ਦਾ ਜੱਟ ਸਾਡੇ ਤੱਕ ਨਹੀਂ ਪਹੁੰਚਦਾ, ਹੁਣ ਜੱਟ ਦਾ ਇੱਕ ਦਿਨ ਵੀ ਲੰਘਣਾ ਔਖਾ ਹੋ ਜਾਵੇਗਾ ਤੁਹਾਡੇ ਕੋਲੋਂ। ਸਭ ਤੋਂ ਪਹਿਲਾਂ ਪਿਆਰਿਓ ਯੂਰੀਆ ਦੀ ਕਾਢ ਕੱਢੀ ਗਈ। ਯੂਰੀਆ ਦੀ ਖਾਕੀ ਬੋਰਿਆਂ ਦੇ ਵਿੱਚ ਬਾਰਾਂ ਬੱਤੀ ਸੋਲਾਂ ਵਰਤਾਈ ਗਈ। ਅੱਧਾ ਬੋਰਾ ਕਿਹਾ ਪਾਓ, ਜਦੋਂ ਅੱਧਾ ਬੋਰਾ ਪਾ ਕੇ ਵੇਖਿਆ ਫਸਲ ਖਿੜਖੜਾ ਕੇ ਉੱਠੀ। ਅਤੇ ਪਿਆਰਿਓ ਉਦੋਂ ਬਾਅਦ ਅੱਜ ਹੋਰ ਕੱਲ੍ਹ ਹੋਰ, ਵਾਧਾ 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 ਵਾਧਾ। ਮੈਂ ਇੱਕ ਸੱਜਣ ਦੇ ਕੋਲ ਗਿਆ ਅਤੇ ਮੈਨੂੰ ਕਹਿਣ ਲੱਗਾ, ਕਿਉਂਕਿ ਮੈਂ ਜੈਵਿਕ ਖੇਤੀ ਦਾ ਵੀ ਕੰਮ ਕਰਦਾ ਹਾਂ ਪਿਆਰਿਓ, ਮੈਨੂੰ ਕਹਿਣ ਲੱਗਾ, ਬਾਬਾ ਜੀ ਸਾਡੀ ਫਸਲ ਨਹੀਂ ਉੱਠਦੀ ਪਈ, ਆਣ ਕੇ ਦੇਖੋ। ਮੈਂ ਗਿਆ, ਮੈਂ ਦੇਖ ਕੇ ਪੰਜ ਕਿੱਲਿਆਂ ਦਾ ਪਲਾਟ ਅਤੇ ਕੱਕੀ ਕਣਕ, ਕੋਈ ਉਹਦੇ ਵਿੱਚ ਉਤਸ਼ਾਹ ਨਹੀਂ। ਮੈਂ ਪੁੱਛਿਆ, ਭਾਈ ਇਹਨੂੰ ਕੀਤਾ ਕੀ, ਉਹ ਪਾਇਆ ਕੀ? ਉਹ ਕਹਿਣ ਲੱਗਾ, ਜੀ ਪੰਜ ਪੰਜ ਬੋਰੇ ਕਿੱਲੇ ਦੇ ਪਾ ਦਿੱਤੇ ਨੇ। ਮੈਂ ਕਿਹਾ, ਤੇਰਾ ਭਲਾ ਹੋ ਜੇ, ਹੁਣ ਇਹਦੇ ਵਿੱਚ ਕੀ ਪਾਈਏ? ਫਿਰ ਉਹਨੂੰ ਇੱਕ ਫਾਰਮੂਲਾ ਦਿੱਤਾ ਅਤੇ ਅੱਠਾਂ ਦਿਨਾਂ ਦੇ ਵਿੱਚ ਕਿਹਾ, ਭਈ ਆਹ ਫਾਰਮੂਲਾ ਵਰਤ ਅਤੇ ਇਸ ਫਾਰਮੂਲੇ ਤੋਂ ਬਾਅਦ ਆ ਮੈਨੂੰ ਅੱਠਵੇਂ ਦਿਨ ਫੋਨ ਕਰੀਂ, ਫੇਰ ਗੱਲ ਕਰਾਂਗੇ ਤੇਰੇ ਨਾਲ। ਅੱਠਵੇਂ ਦਿਨ ਭਾਈ ਉਹਦਾ ਫੋਨ ਖੜਕ ਪਿਆ, ਖੁਸ਼ ਹੋ ਗਿਆ, ਕਹਿਣ ਲੱਗਾ, ਬਚਾ ਤਾ ਹੀ ਰੱਬ ਦਿਆ ਬੰਦਿਆ, ਨਹੀਂ ਤੇ ਰਗੜੇ ਜਾਣਾ ਸੀ। ਪੰਜ ਬੋਰੀਆਂ ਕਿੱਲੇ ਦੀਆਂ ਅੱਗੇ ਪਾਈਆਂ, ਹੁਣ ਅੱਗੇ ਕੀ ਪਾਉਂਦੇ, ਕਣਕ ਤਾਂ ਖੱਟੀ ਹੋਈ ਗਧਿਆਈ ਹੋਈ ਉੱਠਦੀ ਨਹੀਂ ਪਈ। ਸੋ ਕਹਿਣ ਦਾ ਭਾਵ ਕਿ ਬਗੈਰ ਸੋਚੇ ਸਮਝੇ ਅਸੀਂ ਫਸਲਾਂ ਦੇ ਵਿੱਚ ਵੱਧ ਤੋਂ ਵੱਧ ਰੇਹਾਂ ਸਪਰੇਆਂ ਪਾ ਰਹੇ ਹਾਂ ਅਤੇ ਸਾਡੇ ਪੱਲੇ ਫਿਰ ਖੀਸਾ ਖਾਲੀ ਦਾ ਖਾਲੀ, ਹਰ ਵਾਰ ਬਾਪੂ ਖਾਲੀ ਖੀਸਾ ਅਤੇ ਨੀਲਾ ਅੰਗੂਠਾ ਲੈ ਕੇ ਮੰਡੀਓਂ ਮੁੜਦਾ। ਕਈ ਵਾਰ ਨੀਲੀ ਸਿਆਹੀ ਉਹਦੀਆਂ ਅੱਖਾਂ ਦੇ ਕੋਨਿਆਂ 'ਤੇ ਲੱਗੀ ਹੁੰਦੀ। ਉਸ ਰਾਤ ਬਾਪੂ ਰੱਜ ਕੇ ਦਾਰੂ ਪੀਂਦਾ ਅਤੇ ਬਿਨਾਂ ਰੋਟੀ ਖਾਧੇ ਸੌਂ ਜਾਂਦਾ। ਮੈਨੂੰ ਯਾਦ ਏ ਇੱਕ ਵਾਰ ਜਦੋਂ ਸਾਰੇ ਘਰਦਿਆਂ ਨੇ ਫੁੱਫੜ ਦੀ ਮਕਾਨ ਜਾਣਾ ਸੀ ਤਾਂ ਬੇਬੇ ਨੇ ਬਾਪੂ ਦੀ ਜੁੱਤੀ ਗੰਢਵਾਉਣ ਲਈ ਮੈਨੂੰ ਜੀਤੇ ਮੋਚੀ ਕੋਲ ਭੇਜਿਆ। ਜੀਤੇ ਮੋਚੀ ਨੇ ਜੁੱਤੀ ਨੂੰ ਪੁੱਠੀ ਸਿੱਧੀ ਕਰਦਿਆਂ ਕਿਹਾ, ਕੁੜੀਏ ਇਹ ਨਹੀਂ ਗੰਢੀ ਜਾ ਸਕਦੀ, ਹੋਰ ਕਿਤਿਓਂ ਪਹਿਲਾਂ ਹੀ ਬਥੇਰੇ ਗੰਢ ਲੱਗ ਚੁੱਕੇ ਨੇ। ਤੇ ਫਿਰ ਉਸ ਆਪਣੇ ਬਕਸ਼ੇ ਵਿੱਚੋਂ ਇੱਕ ਜੁੱਤੀ ਕੱਢ ਕੇ ਦਿੰਦਿਆਂ ਹੋਇਆਂ ਕਿਹਾ, ਲੈ ਆ ਫੜ ਕੁੜੀਏ, ਜਾ ਲੈ ਜਾ, ਸਾਲ ਭਰ ਤੋਂ ਪਈ ਹੈ ਇੱਥੇ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਮੈਂ ਜੁੱਤੀ ਫੜ ਸਾਓ ਸਾਈ ਹੋਈ ਬਾਪੂ ਕੋਲ ਲੈ ਕੇ ਭੂਰੇ ਵਾਲੀ ਮੋਟਰ 'ਤੇ ਜਾ ਪਹੁੰਚੀ, ਪਰ ਜੁੱਤੀ ਨੂੰ ਵੇਖ ਕੇ ਬਾਪੂ ਪਤਾ ਨਹੀਂ ਕਿਉਂ ਅੱਗ ਵਾਂਗੂ ਮੱਚ ਉੱਠਿਆ। ਸ਼ਾਮ ਨੂੰ ਘਰ ਦੀ ਕੜ੍ਹੀ ਦਾ ਗਲਾਸ ਅੰਦਰ ਸਿੱਟ ਕੇ ਉਹ ਜੀਤੇ ਮੋਚੀ ਤੇ ਸਾਰੇ ਪਿੰਡ ਦੀ ਮਾਂ ਭੈਣੇ ਕਰ ਦਿੱਤੀ। ਕਹਿਣ ਲੱਗਾ ਕਿ ਅਸੀਂ ਜੱਟ ਹੁੰਦੇ ਹਾਂ, ਮੰਗਦੇ ਨਹੀਂ, ਤੇਰੀਆਂ ਜੁੱਤੀਆਂ ਪਾਈਏ। ਹੁਣ ਇਹ ਤਾਂ ਨਹੀਂ ਸੋਚਿਆ ਕਿ ਮੇਰੀ ਜੁੱਤੀ ਨੂੰ ਤਾਂ ਟਾਂਕਾ ਲੱਗਣ ਜੋਗਾ ਵੀ ਜਗ੍ਹਾ ਨਹੀਂ, ਪਰ ਮੈਂ ਜੱਟ ਹਾਂ, ਇਹ ਕਿੱਲਾ ਸਾਡੀ ਧੌਣ ਦੇ ਵਿੱਚ ਪਿਆਰੇ ਜਿਹੜਾ ਗੱਡਿਆ ਇਹ ਨਹੀਂ ਨਿਕਲ ਸਕਦਾ, ਅਸੀਂ ਉੱਠ ਨਹੀਂ ਸਕਦੇ। ਮੈਨੂੰ ਇਹ ਵੀ ਯਾਦ ਹੈ ਕਿ ਮਾਂ ਜਦੋਂ ਵੀ ਪੇਕਿਆਂ ਤੋਂ ਆਉਂਦੀ, ਕੁੱਜੇ ਭੜੋਲੀਆਂ ਵਿੱਚ ਕੁਝ ਲੁਕਾਉਂਦੀ ਰਹਿੰਦੀ। ਜਦੋਂ ਮੈਂ ਅਤੇ ਮੇਰਾ ਛੋਟਾ ਭਰਾ ਸਕੂਲ ਦੀ ਫੀਸ ਲਈ ਪੈਸੇ ਮੰਗਦੇ, ਕੋਈ ਨਿੱਕੀ ਮੋਟੀ ਚੀਜ਼ ਲੈਣ ਦੀ ਜਿੱਦ ਕਰਦੇ, ਤਾਂ ਮਾਂ ਉਹੀ ਕੁੱਜੇ ਭੜੋਲੀਆਂ ਫਰੋਲ ਕੇ ਤੁੜੇ ਮੁੜੇ ਨੋਟ ਸਾਨੂੰ ਦੇ ਦਿੰਦੀ। ਸੱਚ ਇਹ ਦੱਸਣੋਂ ਰਹਿ ਗਿਆ ਕਿ ਜਿਵੇਂ ਮੇਰਾ ਬਾਪੂ ਸਰਦਾਰ ਸੀ, ਉਵੇਂ ਮੇਰੀ ਬੇਬੇ ਵੀ ਸਰਦਾਰਨੀ ਸੀ। ਨਰਮਾ ਜਾਂ ਕਪਾਹ ਚੁੱਕ ਕੇ ਆਈਆਂ ਚੁਗਾਵੀਆਂ ਉਸਦੇ ਬਰਾਬਰ ਮੰਜੇ 'ਤੇ ਨਹੀਂ ਸੀ ਬਹਿੰਦੀਆਂ, ਸਗੋਂ ਭੁੰਜੇ ਬਹਿੰਦੀਆਂ ਸੀ ਅਤੇ ਮਾਂ ਨੂੰ ਸਰਦਾਰਨੀ ਸਰਦਾਰਨੀ ਕਹਿੰਦੀਆਂ ਨਹੀਂ ਸੀ ਥੱਕਦੀਆਂ, ਅਤੇ ਮਾਂ ਅਤੇ ਬਾਪੂ ਵੀ ਫੁੱਲੇ ਨਹੀਂ ਸੀ ਸਮਾਉਂਦੇ ਕਿ ਅਸੀਂ ਜੱਟ ਹਾਂ। ਜ਼ਮੀਨ ਤਾਂ ਬਾਪੂ ਦੇ ਜਿਉਂਦਿਆਂ ਹੀ ਮੁੱਕ ਗਈ ਸੀ। ਬਾਪੂ ਦੇ ਨਹਿਰ ਵਿੱਚ ਡੁੱਬਣ ਤੋਂ ਬਾਅਦ ਘਰ ਦੀ ਕੁਰਕੀ ਵੀ ਹੋ ਗਈ। ਮਾਂ ਨੇ ਅਜਿਹਾ ਹੌਕਾ ਲਿਆ, ਪੇਕੇ ਜਾ ਦਿਨ ਵਿੱਚ ਹੀ ਮੁੱਕ ਗਈ। ਉਹਦੀਆਂ ਅੰਤਮ ਰਸਮਾਂ ਨਿਭਾਉਣ ਆਏ ਮਾਮੇ ਪਿੰਡ ਦੀਆਂ ਸਾਰੀਆਂ ਲਾਗਣਾਂ ਨੂੰ ਸੂਟ ਦੇ ਕੇ ਗਏ ਸੀ। ਅਖੇ ਤਾਂ ਕੀ ਹੋਇਆ ਜੇ ਅੱਜ ਘਰ ਬਾਰ ਨਹੀਂ ਰਿਹਾ, ਆਖਰ ਨੂੰ ਅਸੀਂ ਜੱਟ ਤਾਂ ਨਾ ਹੈਗੇ ਹਾਂ, ਲਾਗੀਆਂ ਦਾ ਲਾਗ ਥੋੜ੍ਹੀ ਮਾਰਨਾ। ਹੁਣ ਹਾਲਾਤ ਕੁਝ ਬਦਲ ਗਏ ਨੇ। ਮੈਂ ਆਪਣੇ ਦੁਹਾਜੂ ਪਤੀ ਤੇ ਉਸਦੇ ਪਹਿਲੇ ਤਿੰਨ ਨਿਆਣਿਆਂ ਨਾਲ ਇੱਥੇ ਬਾਹਰਲੇ ਮੁਲਕ ਵਿੱਚ ਸੈੱਟ ਹਾਂ। ਰਾਤ ਨੂੰ ਫੈਕਟਰੀ ਵਿੱਚ ਕੰਮ ਕਰਦੀ ਹਾਂ ਅਤੇ ਦਿਨੇ ਜੇ ਵਿਹਲ ਮਿਲ ਜਾਵੇ ਆ ਸਭ ਕੁਝ ਲਿਖ ਲੈਣਾ। ਕਦੀ ਕਦੀ ਵੀਰੇ ਵੀ ਬਹੁਤ ਯਾਦ ਆਉਂਦੀ ਹੈ, ਜਿਹਨੇ ਪਿੰਡ ਤੋਂ ਕਦੇ ਦੂਰ ਚਾਹ ਦੀ ਦੁਕਾਨ ਕਰ ਲਈ। ਅਖੇ ਪਿੰਡ ਵਿੱਚ ਇਹ ਕੰਮ ਕੀਤਾ ਤਾਂ ਲੋਕੀ ਕਹਿਣਗੇ ਜੱਟਾਂ ਦਾ ਮੁੰਡਾ ਹੋ ਕੇ ਕੀ ਕਰਨ ਡਿਆ। ਕੋਟਲੇ ਧਾਗਾ ਮਿੱਲ ਵਿੱਚ ਕੰਮ ਕਰਦੀ ਭਰਜਾਈ ਨਾਲ ਦੁੱਖ ਸੁੱਖ ਸਾਂਝਾ ਕਰ ਲਈਦਾ ਹੈ। ਉਹ ਵੀ ਕਈ ਵਾਰ ਨਾਰਾਜ਼ ਜਿਹੀ ਹੋ ਕੇ ਆਖਦੀ ਆ, ਬੀਬੀ ਤੇਰੇ ਭਤੀਜੇ ਦੇ ਲੱਛਣ ਠੀਕ ਨਹੀਂ ਲੱਗਦੇ, ਬਾਣੀਆਂ ਦੀ ਕੁੜੀ ਦਾ ਖਹਿੜਾ ਹੀ ਨਹੀਂ ਛੱਡਦਾ। ਭੈਣਾ ਡਰ ਜਿਹਾ ਲੱਗਦਾ ਜਾਤ ਕੁਜਾਤ ਨਾ ਵਿਆਹ ਲਿਆਵੇ, ਇਹ ਜਰਿਆ ਨਹੀਂ ਜਾਣਾ ਅੜੀਏ, ਆਪਾਂ ਤਾਂ ਫਿਰ ਵੀ ਜੱਟ ਆਂ।
ਤੇ ਉਧਰ ਭਤੀਜਾ ਸਾਰਾ ਦਿਨ ਫੇਸਬੁੱਕ ਤੇ ਸੈਲਫੀਆਂ ਜਿਹੀਆਂ ਖਿੱਚ ਖਿੱਚ ਪਾਈ ਜਾਂਦਾ ਕਿ ਜੱਟ ਤਾਂ ਜੁਗਾੜੀ ਹੁੰਦੇ ਆ। ਪਤਾ ਨਹੀਂ ਉਹ ਕਿਹੜਾ ਜੁਗਾੜ ਸੀ ਜੋ ਬਾਪੂ ਤੇ ਵੀਰੇ ਨੂੰ ਲੜਾਉਣ ਲਈ ਆਇਆ ਸੀ। ਸੋ ਪਿਆਰਿਓ, ਇਹ ਸੀ ਜੱਟ ਸ਼ਬਦ, ਜਿਸ ਦੇ ਵਿੱਚ ਅਸੀਂ ਇੱਕ ਆਪਣੇ ਆਪ ਨੂੰ ਬੜਾ ਸੁਖਾਲਾ ਜਿਹਾ ਮਹਿਸੂਸ ਕਰਦੇ ਹਾਂ, ਪਰ ਖਿੱਦੋ ਫਰੋਲਿਆਂ ਵਿੱਚੋਂ ਨੀਰਾਂ ਹੀ ਨਿਕਲਦੀਆਂ ਨੇ। ਤਕਰੀਬਨ ਤਕਰੀਬਨ ਸਾਰੇ ਪੰਜਾਬ ਦਾ ਇਹ ਹਾਲਾਤ ਹੈ ਪਿਆਰਿਓ, ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਵਿਅੰਗ ਤਿੱਖਾ ਹੈ, ਜਰਾ ਸੰਭਲ ਕੇ ਪੜ੍ਹਨਾ। ਸੋ ਇੱਥੇ ਫਤਿਹ ਗਜਾਈਏ, ਹੋਈਆਂ ਭੁੱਲਿਆਂ ਭੁੱਲਾਂ ਨੂੰ ਨਾ ਚਿਤਾਰਿਓ। ਸੱਚਾਈ ਹੈ, ਅਟਲ ਸੱਚਾਈ ਹੈ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।